ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਹੜ੍ਹਾਂ ਦੀ ਸਥਿਤੀ ਨੂੰ ਦੇਖਦੇ ਹੋਏ ਤੇ ਆਪਣੇ ਪਿੰਡ ਸਕੂਲ ਦੇ ਵਿੱਚ ਆਪਣਾ ਸੈਂਟਰ ਬਣਾਇਆ ਗਿਆ ਆ। ਤੇ ਰਾਤ ਵੀ ਮੁਲਾਜ਼ਮ ਆਏ ਸੀਗੇ, ਦੇਖ ਕੇ ਗਏ ਆ ਸਾਰੇ ਸੈਟਲਮੈਂਟ ਤੇ ਪੂਰੇ ਕਮਰਿਆਂ ਦੀ ਅਸੀਂ ਤਿਆਰੀ ਕਰੀਏ। ਘੱਟੋ ਘੱਟ 10 ਕਮਰੇ ਅਸੀਂ ਤਿਆਰ ਕਰਕੇ ਰੱਖੇ ਹੋਏ ਆ। ਕਦੇ ਵੀ ਕੋਈ ਵੀ ਚੀਜ਼ ਦੀ ਲੋੜ ਪੈਂਦੀ ਆ, ਜੇ ਮੈਂ ਹੜ੍ਹ ਪੀੜਤਾਂ ਨੂੰ ਲੈ ਕੇ ਵੀ ਆਉਣਾ, ਟਰੈਲੀਆਂ ਤੇ ਟੈਂਪੂ ਵਗੈਰਾ ਸਾਡੇ ਤਿਆਰ ਆ। ਤੇ ਹੁਣ ਵੀ ਅਸੀਂ ਸਥਿਤੀ ਜਿਹੜੀ ਆ ਇਹ ਹੜ੍ਹ ਦੀ ਧੁੱਲੇਵਾਲ ਦੇਖਣ ਚੱਲੇ ਆ। ਧੁੱਲੇਵਾਲ ਦੇ ਬਾਅਦ ਇੱਧਰ ਜਿਹੜਾ ਬੇਲੇ ਵਾਲੇ ਪਾਸੇ ਆ, ਉੱਧਰ ਵੀ ਦੇਖਣ ਜਾਣਾ ਆ। ਤੇ ਬਾਕੀ ਲੰਗਰ ਪਾਣੀ ਸਾਡਾ ਬਿਲਕੁਲ ਤਿਆਰ ਆ। ਹੁਣ ਉੱਥੇ ਪੁੱਛਾਂਗੇ ਵੀ ਕਿਹੜੀ ਚੀਜ਼ ਦੀ ਲੋੜ ਆ, ਵੀ ਜੇ ਕਿਹੜੀ ਚੀਜ਼ ਅਸੀਂ ਉੱਥੇ ਪਹੁੰਚਾਈਏ। ਸਾਰਾ ਪਿੰਡ, ਪੂਰਾ ਨਗਰ ਇਹ ਪੂਰਾ ਇਸ ਵਿੱਚ ਜੁੜਿਆ ਹੋਇਆ ਸੇਵਾ ਦੇ ਵਿੱਚ। ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਆਉਂਦੀ ਆ ਤਾਂ ਪਰੇਸ਼ਾਨੀ ਸਾਰੀ ਅਸੀਂ ਪੂਰੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅਸੀਂ ਇਹ ਫੱਸਿਆਂ ਵਾਲੀ ਸਾਈਡ ਬੰਨ੍ਹ ਦੇਖਣ ਆਏ ਸੀਗੇ ਤੇ ਢਾਹ ਲਾਈ ਸੀਗੀ, ਪਰ ਸੇਵਾਦਾਰਾਂ ਨੇ ਭਾਈ ਦਰਖਤ ਵੱਢ ਵੱਢ ਕੇ ਵਿੱਚ ਸਿੱਟੇ ਆ। ਜਿਹੜੇ ਆ ਦੇਖੋ ਕਿਵੇਂ ਕਰਨ ਲੱਗੇ ਆ, ਦਰਖਤ ਸਿੱਟਿਆ, ਇਹਦੇ ਨਾਲ ਥੰਮ ਗਿਆ ਜੀ, ਹੁਣ ਪਰੇ ਚੱਲ ਰਿਹਾ। ਫਿਰ ਵੀ ਸੇਵਾਦਾਰ ਚਾਰ ਚੁਫੇਰੇ ਅੱਗੇ ਵੀ ਲੱਗੇ ਹੋਏ ਆ ਤੇ ਪਿੱਛੇ ਵੀ ਲੱਗੇ ਹੋਏ ਆ। ਪੂਰੇ ਤਨ ਮਨ ਨਾਲ ਸਾਰੇ ਪਿੰਡਾਂ ਦੇ ਲੋਕ ਸੇਵਾ ਕਰ ਰਹੇ ਨੇ।
ਉੱਥੋਂ ਪਾਣੀ ਆਇਆ, ਘੁੰਮ ਕੇ ਐ ਪਿਆ।
ਸਾਰੇ ਕੰਮ ਹੁਣ ਤਾਂ ਠੀਕ ਆ ਜੀ, ਤੇ ਇੰਨਾ ਨਹੀਂ ਹੈ ਪਰ ਠੀਕ ਆ, ਅੱਗੇ ਨਾਲੋਂ ਜ਼ਿਆਦਾ ਨਹੀਂ ਹੈਗਾ। ਗ੍ਰਾਮ ਪੰਚਾਇਤ ਪਿੰਡ ਹੰਬੋਵਾਲ ਤੋਂ ਦੇਖਣ ਆਏ ਸੀਗੇ। ਜੋ ਕਿਸੇ ਚੀਜ਼ ਦੀ ਲੋੜ ਹੋਵੇ ਪਹੁੰਚਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।